ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਇੱਥੇ ਸਾਰੇ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਵਲੌਗ ਬਣਾ ਰਹੀ ਹਾਂ ਮੈਂ 3-4 ਦਿਨਾਂ ਤੋਂ ਬਾਅਦ, ਕਿਉਂਕਿ ਟਾਈਮ ਨਹੀਂ ਲੱਗਿਆ। ਤੇ ਬੱਚੇ ਗਏ ਨੇ ਸਕੂਲ, ਬੱਚੇ ਸਕੂਲ ਚਲੇ ਗਏ ਨੇ। ਮੈਂ ਘਰ ਦਾ ਕੰਮ ਸਾਰਾ ਕਰ ਲਿਆ ਤੇ ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਰੋਟੀ 'ਚ ਮੈਂ ਲਈ ਹੈ ਆਲੂ ਬੜੀ ਦੀ ਸਬਜ਼ੀ ਹੈ, ਨਾਲ ਅਚਾਰ ਹੈ, ਨਾਲ ਮੂਲੀ ਹੈ ਤੇ ਫੁਲਕਾ ਹੈ। ਤੇ ਤੁਸੀਂ ਸਾਰੇ ਕਹਿੰਦੇ ਹੋ ਕਿ ਇੱਕੋ ਚੁੰਨੀ ਲੈ ਕੇ ਸਾਰੇ ਵਲੌਗਸ ਦੇ ਵਿੱਚ ਆ ਜਾਂਦੀ, ਸਾਰੇ ਵੀਡੀਓਜ਼ 'ਚ ਆ ਜਾਂਦੀ ਹੈ, ਕਿਉਂਕਿ ਇਹ ਦੁਪੱਟਾ ਮੇਰਾ ਫੇਵਰੇਟ ਹੈ, ਇਸ ਲਈ ਮੈਂ ਜ਼ਿਆਦਾ ਇਹਨੂੰ ਲੈਂਦੀ ਹਾਂ। ਸਰਦੀ ਤਾਂ ਵੈਸੇ ਆ ਚੁੱਕੀ ਹੈ, ਸ਼ਾਲ ਵੀ ਕੱਢ ਲਏ ਨੇ, ਪਰ ਸ਼ਾਲ ਅਜੇ ਮੈਂ ਲੈਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉੱਪਰ ਵਾਲੀ ਬਿਲਡਿੰਗ 'ਚ ਰਹਿੰਦੇ ਹਾਂ ਤੇ ਥੋੜ੍ਹੀ ਗਰਮੀ ਲੱਗਦੀ ਹੈ, ਧੁੱਪ ਨਿਕਲ ਆਉਂਦੀ ਹੈ। ਜਦੋਂ ਧੁੱਪ ਨਹੀਂ ਨਿਕਲੇਗੀ ਫਿਰ ਥੋੜ੍ਹੀ ਪੂਰੀ ਠੰਡ ਹੋਏਗੀ ਉੱਪਰ। ਤੇ ਸਵੇਰ ਸ਼ਾਮ ਦੀ ਠੰਡ ਹੈ, ਉਦੋਂ ਸ਼ਾਲ ਲੈ ਲਈਦਾ। ਹੁਣ ਧੁੱਪ ਲੱਗੀ ਹੋਈ ਹੈ, ਦੇਖੋ ਧੁੱਪ ਬਹੁਤ ਤੇਜ਼ ਲੱਗੀ ਹੋਈ ਹੈ ਤੇ ਧੁੱਪੇ ਵੀ ਬੈਠਾ ਨਹੀਂ ਜਾਂਦਾ। ਤੇ ਹੁਣ ਖਾ ਲਈਏ ਰੋਟੀ, ਫਿਰ ਕਰਾਂਗੇ ਬਾਕੀ ਦੇ ਕੰਮ। ਕਿੱਥੇ ਚੱਲੀਏ?
ਨਾਨੀ ਕੋਲ।
ਨਾਨੀ ਕੋਲ?
ਹਾਂ।
ਜਾਣਾ?
ਹਾਂ।
ਹਾਂਜੀ ਕਹੀਦਾ।
ਹਾਂਜੀ।
ਜਾਂਦੇ ਹਾਂ।
ਟੋਫੀ ਕੋਲ ਚੱਲੀਏ।
ਟੋਫੀ ਕੋਲ?
ਹਾਂ। ਸਾਨੂੰ ਹੱਥ ਲਾਉਂਦੇ।
ਦਿਲਾਵਰ ਰੋਜ਼ ਤਿਆਰ ਰਹਿੰਦਾ ਨਾਨੀ ਟੋਫੀ ਨੂੰ ਹੱਥ ਲਾਉਣਾ?
ਹੱਥ ਲਾਈਏ ਟੋਫੀ ਨੂੰ।
ਹਾਂ। ਟੋਫੀ ਠੀਕ ਨਹੀਂ ਹੈਗਾ ਪੁੱਤ, ਬੁਖਾਰ ਹੋ ਗਿਆ, ਬੁਖਾਰ ਹੋਇਆ ਉਹਨੂੰ।
ਨਹੀਂ।
ਨਹੀਂ, ਕੋਈ ਨਹੀਂ।
ਲੈ ਕੀ ਹੋ ਗਿਆ?
ਕੀ ਹੋ ਗਿਆ? ਹਾਈ ਹੋ ਗਈ?
ਹਾਂ।
ਮੈਂ ਬਣਾ ਰਹੀ ਹਾਂ ਜੀ ਚਾਹ, ਥੋੜ੍ਹੀ ਥੋੜ੍ਹੀ ਚਾਹ ਪੀਵਾਂਗੇ ਰੋਟੀ ਖਾਣ ਤੋਂ ਬਾਅਦ। ਤੇ ਇੱਧਰ ਦਿਲਾਵਰ ਆ ਗਿਆ ਉੱਪਰ, ਕਹਿੰਦਾ ਨਾਨੀ ਮੰਮਾ ਕੋਲ ਚੱਲੀਏ। ਇਹ ਜਦੋਂ ਮੈਂ ਥੋੜ੍ਹਾ ਰੈਡੀ ਹੁੰਦੀ ਹਾਂ, ਰੈਡੀ ਤਾਂ ਹੋਇਆ ਨਹੀਂ ਅਜੇ, ਮਤਲਬ ਨਹਾ ਕੇ ਸੂਟ ਪਾਇਆ, ਤੇ ਮੰਮਾ ਤਿਆਰ ਹੋ ਗਏ ਹੋ, ਨਾਨੀ ਕੋਲ ਚੱਲੀਏ। ਕਿੱਥੇ ਚੱਲੀਏ?
ਨਾਨੀ।
ਨਾਨੀ।
ਨਹੀਂ ਮੰਮਾ।
ਹਾਈ ਹੋ ਜੂਗੀ ਹਾਈ। ਖਾਂਦੇ ਹੋ?
ਛੋਲੇ।
ਛੋਲੇ। ਓ, ਕਿਵੇਂ ਆ? ਟੇਸਟੀ ਹੈ?
ਹਾਂ।
ਹਾਂਜੀ ਕਹੀਦਾ।
ਹਾਂਜੀ।
ਗੰਦਾ ਬੱਚਾ। ਕਿੱਥੋਂ ਆਏ ਹੋ? ਕਿੱਥੋਂ ਫਿਰ ਕੇ ਆਏ ਹੋ? ਨਹੀਂ ਜਾਣਾ ਤੈਨੂੰ ਕਿਹਾ। ਕਿਸੇ ਘਰ ਨਹੀਂ ਜਾਈਦਾ ਪੁੱਤ, ਆਪਣੇ ਘਰ ਰਹੀਦਾ। ਇੱਧਰ ਚਾਹ ਮੇਰੀ ਹੋ ਗਈ ਹੈ ਜੀ ਰੈਡੀ, ਤੇ ਪੀਵਾਂਗੇ ਚਾਹ, ਫਿਰ ਕਰਾਂਗੇ ਮਸ਼ੀਨ ਦਾ ਕੰਮ। ਕੌਣ?
ਦੀਦੀ।
ਦੀਦੀ? ਦੀਦੀ ਕਿੱਥੇ ਗਈ ਹੈ?
ਦੀਦੀ।
ਸਕੂਲ ਗਈ ਹੈ।
ਸਕੂਲ।
ਤੁਸੀਂ ਜਾਇਆ ਕਰਨਾ? ਤੁਸੀਂ ਜਾਇਆ ਕਰਨਾ ਸਕੂਲ?
ਕੀ ਦੇ ਦੋ? ਚਮਚਾ ਨਹੀਂ ਹੁੰਦਾ, ਚਮਚ ਹੁੰਦਾ।
ਚਮਚਾ ਦੇ ਦੋ।
ਦੇਣਾ। ਇੱਧਰ ਆ ਗਿਆ ਸ਼ਿਵਰਾਜ ਸਕੂਲ ਤੋਂ ਵਾਪਸ। ਦਿਲਾਵਰ, ਆ ਜਾਓ। ਤੇ ਅੱਜ ਬਣਾਉਣ ਲੱਗੇ ਮੰਮੀ ਸਾਗ, ਪਿੰਡੋਂ ਆਇਆ ਸਾਗ, ਪਾਲਕ ਵੀ ਹੈ ਵਿੱਚ। ਥੋੜ੍ਹੀ ਦੇਰ ਨੂੰ ਕੱਟਾਂਗੇ ਇਹਨੂੰ, ਮੈਂ ਮੰਮੀ ਦੇ ਨਾਲ ਕਟਵਾਵਾਂਗੀ, ਫਿਰ ਬਣਾਵਾਂਗੇ ਚੁੱਲ੍ਹੇ ਤੇ ਅੱਜ ਸਾਗ ਉੱਪਰ। ਦਿਲਾਵਰ ਤੇ ਸ਼ਿਵਰਾਜ ਚਲੇ ਗਏ ਨੇ ਨੀਚੇ, ਤੇ ਹੁਣ ਮੈਂ ਕਰ ਰਹੀ ਹਾਂ ਮਸ਼ੀਨ ਦਾ ਕੰਮ। ਸੂਟ ਸਟਿਚ ਕਰ ਰਹੀ ਹਾਂ ਮੈਂ, ਗਲਾ ਵਗੈਰਾ ਬਣ ਗਿਆ ਹੈ ਸਾਰਾ, ਤੇ ਹੁਣ ਫਿਟਿੰਗ ਦੀ ਸਿਲਾਈ ਲਗਾ ਕੇ ਫਿਰ ਬਾਕੀ ਸ਼ਰਟ ਕੰਪਲੀਟ ਕਰਾਂਗੇ। ਤੇ 2 ਵਜੇ ਨੇ, ਮੰਮੀ ਆਉਂਦੇ ਨੇ ਨੀਚੋਂ ਤੇ ਫਿਰ ਸਾਗ ਕਟਵਾ ਕੇ ਨਾਲ ਸਾਗ ਬਣਾਵਾਂਗੇ ਅੱਜ, ਤੇ ਨਾਲ ਹੀ ਬਣਾਵਾਂਗੀ ਮੈਂ ਸਲਵਾਰ। ਆਉਂਦੇ ਨੂੰ ਬੱਚੇ ਵੀ ਆ ਜਾਣਗੇ, ਫਿਰ ਤੁਹਾਨੂੰ ਬੱਚਿਆਂ ਨਾਲ ਮਿਲਾਵਾਂਗੀ। ਬੱਚੇ ਆ ਗਏ ਨੇ ਸਕੂਲ ਤੋਂ ਵਾਪਸ। ਇੱਧਰ ਮਨਕੀਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਨਕੀਰਤ ਹੁਣੇ ਫੋਨ ਦੇਖ ਰਿਹਾ ਸੀ, ਫੋਨ ਮੈਂ ਲੈ ਲਿਆ ਇਹਦੇ ਕੋਲੋਂ। ਤੇ ਹੁਣ ਕੀ ਕਰਨ ਲੱਗੇ ਆਪਾਂ?
ਖਾਣ ਲੱਗਾ ਸੀ।
ਪੇਪਰ ਕਿਹੋ ਜਿਹਾ ਹੋਇਆ?
ਵਧੀਆ।
ਇੱਧਰ ਬਣਾ ਕੇ ਦਿੱਤੀਆਂ ਬੱਚਿਆਂ ਨੂੰ ਦੁੱਧ ਵਾਲੀਆਂ ਸੇਵੀਆਂ। ਮਨਕੀਰਤ ਨੇ ਰੋਟੀ ਨਹੀਂ ਖਾਧੀ, ਕਹਿੰਦਾ ਮੰਮਾ ਮੈਂ ਸੇਵੀਆਂ ਖਾਣੀਆਂ, ਤੇ ਇਹਨਾਂ ਨੂੰ ਬਣਾ ਕੇ ਦਿੱਤੀਆਂ ਨੇ। ਇੱਧਰ ਬਾਕੀ ਸੇਵੀਆਂ ਤਰਨਦੀਪ ਨੂੰ ਦੇਵਾਂਗੀ ਤੇ ਆਪ ਖਾਵਾਂਗੇ। ਦਿਲਾਵਰ ਆਇਆ ਉੱਪਰ, ਥੋੜ੍ਹੇ ਦਿਲਾਵਰ ਨੂੰ ਦੇਵਾਂਗੇ। ਇੱਧਰ ਕੱਟ ਲਿਆ ਸਾਗ ਤੇ ਰੱਖਿਆ ਚੁੱਲ੍ਹੇ ਤੇ। ਤੇ ਇੱਧਰ ਤਰਨਦੀਪ ਨੇ ਆਪਣਾ ਵੱਖਰਾ ਹੀ ਚੁੱਲ੍ਹਾ ਬਣਾਇਆ ਇੱਕ ਨਿੱਕਾ ਜਿਹਾ, ਤੇ ਉੱਤੇ ਬਣਾ ਰਹੀ ਹੈ ਸਾਗ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮਿੱਠੂ ਵੀ ਸੌਂ ਕੇ ਆ ਗਿਆ ਹੈ ਉੱਠ ਕੇ।
ਦਾਦੀ ਮਾਂ।
ਗੰਦਾ ਬੱਚਾ। ਤੈਨੂੰ ਇੱਥੇ ਨਹੀਂ ਬਣਨਾ ਪੁੱਤ, ਚੁੱਲ੍ਹਾ ਛੋਟਾ ਆ।
ਰੀਸ ਤੇ ਕਰੇ ਕੀ ਆ?
ਹਾਂ।
ਰੀਸ ਤੇ ਕਰਨੀ ਚਾਹੀਦੀ ਹੈ।
ਕੀ ਹੁੰਦਾ ਤੁਹਾਨੂੰ? ਆ ਲਓ ਫੜੋ ਸੇਵੀਆਂ। ਹਾਂ, ਸੇਵੀਆਂ ਲੈ ਲਓ। ਕਿਵੇਂ ਆ? ਟੇਸਟੀ? ਮਿੱਠੂ, ਸੇਵੀਆਂ ਜੰਮੀ ਆ? ਬਚ। ਹਾਂਜੀ। ਹੱਥ ਨਾ ਸੜਾ ਲਿਓ। ਹਾਂਜੀ। ਹਾਂਜੀ ਮੈਡਮ, ਬਣ ਗਿਆ ਤੁਹਾਡਾ ਸਾਗ? ਕੀ ਹੋ ਗਿਆ?
ਖਰਾਬ ਹੋ ਗਿਆ।
ਸਾਗ 'ਚ ਪਾਤੀ ਹੁਣ ਇਹਨੇ ਮਿੱਟੀ। ਮਿੱਟੀ ਦੇ ਉਹ ਪਲੇਟ ਜਿਹਨੇ ਢੱਕਿਆ ਸੀ, ਉਹ ਟੁੱਟ ਗਈ ਹੈ ਤੇ ਇਹ 'ਚ ਮਿੱਟੀ ਪਾਤੀ ਹੈ। ਮੈਨੂੰ ਪਤਾ ਹੀ ਸੀ ਇੰਨਾ ਕੁ ਬਣਨਾ ਤੇਰਾ ਸਾਗ ਮਿੱਟੀ ਵਾਲਾ।
ਤੇ ਇੱਧਰ ਸਾਗ ਬਣ ਰਿਹਾ ਵਾ, ਦਿਖਾਉਂਦੀ ਹਾਂ ਤੁਹਾਨੂੰ। ਸਾਗ ਬਣ ਰਿਹਾ। ਹੁਣ ਮੈਂ ਬੈਠੀ ਹਾਂ ਸਾਗ ਦੇ ਕੋਲ। ਅੱਗ ਵੀ ਚਾਹੀਦੀ ਹੁੰਦੀ ਇਹਨੂੰ, ਕਿਉਂਕਿ ਅੱਗ ਬੰਦ ਨਹੀਂ ਹੋਣ ਦੇਣੀ। ਤੇ ਮੰਮੀ ਗਏ ਨੇ ਨੀਚੇ, ਤੇ ਮੰਮੀ ਆਉਂਦੇ ਨੇ, ਫਿਰ ਮੈਂ ਬਣਾਉਣੀ ਹੈ ਸਲਵਾਰ। ਸ਼ਰਟ ਮੇਰੀ ਕੰਪਲੀਟ ਹੋ ਗਈ ਹੈ, ਸਲਵਾਰ ਸ਼ੁਰੂ ਕੀਤੀ ਹੈ ਬਣਾਉਣੀ ਤੇ ਫਿਰ ਸਲਵਾਰ ਕੰਪਲੀਟ ਕਰਾਂਗੇ। ਕੀ ਕਰਾਂਗੇ?
ਐਪ ਚਲਾਉਣੀ।
ਕਿਹੜਾ ਐਪ?
ਫ੍ਰੀ ਐਪ ਆ, ਨੈਟ ਮਿਰਰ।
ਠੀਕ ਹੈ। ਤੇ ਸਾਗ ਸਾਡਾ ਨਹੀਂ ਬਣਿਆ ਜੀ, ਤੇ ਮੈਂ ਬੈਠੀ ਹਾਂ ਬਾਹਰ ਸਾਗ ਦੇ ਕੋਲ, ਅੱਗ ਬਾਲੀ ਹੋਈ ਹੈ। ਬਸ 5-10 ਮਿੰਟ ਤੱਕ ਬਣ ਜਾਣਾ ਇਹਨੇ। ਮੰਮੀ ਚਲੇ ਗਏ ਨੇ ਨੀਚੇ ਤੇ ਬਾਹਰ ਲਾਈਟ ਤੇ ਜਗ ਰਹੀ ਹੈ, ਪਰ ਹਨੇਰਾ ਬਹੁਤ ਹੈ ਕਿਉਂਕਿ ਰੋਸ਼ਨੀ ਘੱਟ ਹੈ। ਇੱਧਰ ਬੈਠੀ ਹੈ ਤਰਨਦੀਪ। ਸ਼ਿਵਰਾਜ ਤੇ ਦਿਲਾਵਰ ਵੀ ਚਲੇ ਗਏ ਨੇ ਨੀਚੇ, ਕਿਉਂਕਿ ਹੁਣ ਠੰਡ ਹੋ ਰਹੀ ਹੈ। ਥੋੜ੍ਹੀ ਦੇਰ ਤੱਕ ਬਣ ਜਾਏਗਾ ਸਾਗ, ਫਿਰ ਇਹਨੂੰ ਲਗਾਵਾਂ, ਘੋਟਾਂਗੇ, ਅੱਲਣ ਪਾ ਕੇ ਘੋਟਾਂਗੇ ਇਹਨੂੰ, ਫਿਰ ਲਗਾਵਾਂਗੇ ਤੜਕਾ, ਫਿਰ ਖਾਵਾਂਗੇ ਫੁਲਕਾ।
ਇੱਧਰ ਸਾਗ ਬਣ ਚੁੱਕਾ ਹੈ।
ਇੱਧਰ ਸਾਗ ਹੋ ਗਿਆ ਜੀ ਰੈਡੀ, ਤੇ ਮੈਂ ਅੱਲਣ ਪਾ ਕੇ ਘੋਟਾ ਮਾਰਤਾ ਇਹਨੂੰ। ਹੁਣ ਇਹਨੂੰ ਲਗਾਵਾਂਗੇ ਤੜਕਾ, ਤੇ ਲਗਾਵਾਂਗੇ ਤੜਕਾ ਲਗਾ ਕੇ ਬਣਾਵਾਂਗੇ ਮੱਕੀ ਦਾ ਫੁਲਕਾ, ਨਾਲ ਬੱਚਿਆਂ ਨੂੰ ਖਵਾਵਾਂਗੇ, ਨਾਲ ਆਪ ਖਾਵਾਂਗੇ। ਸਾਗ ਬਹੁਤ ਯੰਮੀ ਲੱਗ ਰਿਹਾ ਵੇਖਣ 'ਚ, ਦੇਖੋ ਮਲਾਈ ਵਰਗਾ ਸਾਗ ਬਣਿਆ। ਚਲੋ ਚਲੀਏ ਅੰਦਰ ਹੁਣ।
ਸਾਗ ਬਣ ਗਿਆ ਤੇ ਇੱਧਰ ਮੰਮਾ ਬਣਾ ਰਹੇ ਮੱਕੀ ਦੀ ਰੋਟੀ।
ਮੈਂ ਬਣਾ ਰਹੀ ਹਾਂ ਮੱਕੀ ਦੀ ਰੋਟੀ ਤੇ ਤੜਕਾ ਲੱਗ ਚੁੱਕਿਆ ਸਾਗ ਨੂੰ। ਤੇ ਆ ਜਾਓ, ਮੱਕੀ ਦੀ ਰੋਟੀ ਨਾਲ ਸਾਗ ਖਾ ਲਓ। ਬਹੁਤ ਟੇਸਟੀ ਸਾਗ ਬਣਿਆ ਹੈ।
ਅਸੀਂ ਰੋਟੀ ਖਾ ਲਈ ਹੈ ਤੇ ਮੰਮਾ ਹੁਣ ਕੱਟ ਰਹੇ ਨੇ ਐਪਲ। ਵਿਖਾਉਂਦੀ ਹਾਂ ਮੈਂ ਤੁਹਾਨੂੰ। ਇੱਧਰ ਮੰਮਾ ਐਪਲ ਕੱਟ ਰਹੇ।
ਰੋਟੀ ਅਸੀਂ ਖਾ ਲਈ ਹੈ ਜੀ, ਤੇ ਹੁਣ ਖਾਣ ਲੱਗੇ ਆਂ ਐਪਲ। ਤੇ ਐਪਲ ਖਾਣ ਤੋਂ ਬਾਅਦ ਕਰਾਂਗੇ, ਥੋੜ੍ਹੀ ਦੇਰ ਮੈਂ ਪਾਠ ਕਰਾਂਗੀ ਰਹਿਰਾਸ ਸਾਹਿਬ ਦਾ। ਤੇ ਬੱਚਿਆਂ ਨੇ ਅਜੇ ਪੜ੍ਹਨਾ ਹੈ, ਪੜ੍ਹਨਾ ਆਪਾਂ ਨਾ ਸਵੇਰੇ ਪੇਪਰ। ਫਿਰ ਪੜ੍ਹਨ ਤੋਂ ਬਾਅਦ ਬਣਾਵਾਂਗੀ ਮੈਂ ਜਿਹੜੀ ਰਹਿੰਦੀ ਹੈ ਮੇਰੀ ਸਲਵਾਰ, ਕਿਉਂਕਿ ਸਾਗ ਦੇ ਚੱਕਰ ਕਰਕੇ ਮੇਰੀ ਸਲਵਾਰ ਉੱਥੇ ਦੀ ਉੱਥੇ ਰਹਿ ਗਈ ਹੈ, ਨਹੀਂ ਬਣੀ, ਕੰਪਲੀਟ ਨਹੀਂ ਹੋਈ। ਤੇ ਇਹਦੇ ਨਾਲ ਹੀ ਅਸੀਂ ਵਲੌਗ the and ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਾ ਕੇ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤਦ ਤੱਕ ਦੇ ਲਈ
ਸਤਿ ਸ੍ਰੀ ਅਕਾਲ ਜੀ।